ਚੁਗਾਵਾਂ ਸਾਹਿਬ, ਅਗਲੀ ਖਬਰ ਦੇ ਵੱਲ ਵਧੀਏ ਤਾਂ ਬਹੁਤ ਹੀ ਮੰਦਭਾਗੀ ਜਿਹੜੀ ਖਬਰ ਹੈ ਕੈਨੇਡਾ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਰਜ਼ਾ ਚੁੱਕ ਕੇ ਮਾਪਿਆਂ ਨੇ ਪੁੱਤ ਕੈਨੇਡਾ ਭੇਜਿਆ ਸੀਗਾ ਤੇ ਹੁਣ ਜਿਹੜੀ ਮੌਤ ਦੀ ਖਬਰ ਸਾਹਮਣੇ ਆ ਰਹੀ ਹੈ। ਸਾਡੇ ਦਰਸ਼ਕਾਂ ਨਾਲ ਪਾਇਓ ਸਾਂਝ ਕਿ ਕਿੰਨ੍ਹਾਂ ਕਾਰਨਾਂ ਕਰਕੇ ਇਸ ਨੌਜਵਾਨ ਦੀ ਮੌਤ ਹੋਈ ਹੈ ਜੀ।
ਬਿਲਕੁਲ ਚੰਦ ਸਾਹਿਬ, ਇੱਕ ਬਹੁਤ ਹੀ ਕਹਿ ਲਓ ਕਿ ਵੱਡੀ ਖਬਰ ਹੈਗੀ ਆ ਤੇ ਬਹੁਤ ਦੁਖਦਾਈ ਖਬਰ ਹੈਗੀ ਆ। ਗੁਆਂਢੀ ਮੁਲਕ ਕੈਨੇਡਾ ਤੋਂ ਆ ਰਹੀ ਹੈ ਖਬਰ ਤੇ ਉੱਥੇ ਇੱਕ ਪੰਜਾਬੀ ਨੌਜਵਾਨ ਦੀ ਸ਼ੱਕੀ ਹਾਲਾਤਾਂ ਦੇ ਵਿੱਚ ਮੌਤ ਹੋਈ ਦੱਸੀ ਜਾ ਰਹੀ ਹੈ ਤੇ ਦੱਸਿਆ ਜਾ ਰਿਹਾ ਕਿ 18 ਲੱਖ ਦਾ ਕਰਜ਼ਾ ਲੈ ਕੇ ਪਰਿਵਾਰ ਨੇ ਪੜ੍ਹਨ ਭੇਜਿਆ ਸੀਗਾ ਇਸ ਨੌਜਵਾਨ ਨੂੰ। ਨਾਲ ਇਹ ਵੀ ਜ਼ਿਕਰ ਕਰਦੀ ਹੈ ਕਿ ਮਾਪਿਆਂ ਦਾ ਇਕਲੌਤਾ ਇਹ ਪੁੱਤ ਸੀਗਾ, ਇੱਕੋ ਇੱਕ ਸਹਾਰਾ ਸੀਗਾ। 24 ਸਾਲਾ ਰਾਜਪ੍ਰੀਤ ਸਿੰਘ, ਜੋ ਕਿ ਬਰਨਾਲਾ ਵਿਧਾਨ ਸਭਾ ਹਲਕੇ ਦੇ ਮਹਿਲ ਕਲਾਂ ਦੇ ਗੁਰਮ ਪਿੰਡ ਦਾ ਰਹਿਣ ਵਾਲਾ ਹੈਗਾ, ਕੈਨੇਡਾ ਵਿੱਚ ਸ਼ੱਕੀ ਹਾਲਾਤਾਂ ਵਿੱਚ ਉਹਦੀ ਮੌਤ ਹੋਈ ਆ ਤੇ ਇਲਾਕੇ ਵਿੱਚ ਸੋਗ ਦੀ ਲਹਿਰ ਹੈਗੀ, ਕਿਉਂਕਿ ਕਿਸੇ ਇੱਕ ਮਾਂ-ਬਾਪ ਦਾ ਜਵਾਨ ਪੁੱਤ, ਉਹ ਵੀ ਇੱਕ ਇਕਲੌਤੀ ਔਲਾਦ, ਜਿਸ ਨੂੰ ਕਹਿ ਲਓ ਕਿ ਪਰਿਵਾਰ ਦੇ ਸੁਪਨਿਆਂ ਨੂੰ ਬੁਣਨ ਵਾਸਤੇ, ਪਰੋਣ ਵਾਸਤੇ, ਉਹਨਾਂ ਦੇ ਕਹਿ ਲਓ ਕਿ ਆਉਣ ਵਾਲੇ ਸਮੇਂ ਨੂੰ ਖੁਸ਼ਹਾਲ ਬਣਾਉਣ ਵਾਸਤੇ ਆਪਣੇ ਪੁੱਤ ਨੂੰ ਪੜ੍ਹਨ ਭੇਜਿਆ ਸੀਗਾ ਤੇ ਹੁਣ ਉਸ ਦੀ ਜਿਹੜੀ ਸ਼ੱਕੀ ਹਾਲਾਤਾਂ ਵਿੱਚ ਮੌਤ ਹੋਈ ਹੈ। ਮ੍ਰਿਤਕ ਦੇ ਮਾਪਿਆਂ ਕੁਲਵੰਤ ਸਿੰਘ ਅਤੇ ਬਲਜਿੰਦਰ ਕੌਰ, ਉਹਨਾਂ ਨੇ ਕਿਹਾ ਆ ਕਿ ਇੱਕ ਛੋਟੇ ਕਿਸਾਨ ਪਰਿਵਾਰ ਨਾਲ ਇਹ ਸੰਬੰਧ ਰੱਖਦੇ ਆ। ਉਹਨਾਂ ਨੇ ਆਪਣੇ ਇਕਲੌਤੇ ਪੁੱਤ ਦੇ ਉਜਲ ਭਵਿੱਖ ਵਾਸਤੇ ਵੱਡੇ ਸੁਪਨਿਆਂ ਨੂੰ ਪੂਰਾ ਕਰਨ ਲਈ 18 ਲੱਖ ਦਾ ਕਰਜ਼ਾ ਲਿਆ ਸੀ। ਅਪ੍ਰੈਲ 2024 ਵਿੱਚ ਉਸ ਨੂੰ ਸਟੱਡੀ ਵੀਜ਼ੇ ਤੇ ਕੈਨੇਡਾ ਭੇਜਿਆ ਸੀਗਾ। ਰਾਜਪ੍ਰੀਤ ਸਿੰਘ ਕੈਨੇਡਾ ਦੇ ਸਰੀ ਦੇ ਵਿੱਚ ਰਹਿੰਦਾ ਸੀਗਾ। 17 ਜਨਵਰੀ ਨੂੰ ਕੈਨੇਡਾ ਵਿੱਚ ਰਹਿਣ ਵਾਲੇ ਇੱਕ ਰਿਸ਼ਤੇਦਾਰ ਨੇ ਉਹਨਾਂ ਨੂੰ ਫੋਨ ਤੇ ਉਸ ਦੀ ਮੌਤ ਬਾਰੇ ਸੂਚਿਤ ਕਰਨ ਲਈ ਜਦੋਂ ਉਹਨਾਂ ਨੂੰ ਫੋਨ ਕੀਤਾ ਤੇ ਹਾਲਾਂਕਿ ਉਸ ਦੀ ਮੌਤ ਦੇ ਕਾਰਨਾਂ ਬਾਰੇ ਅਜੇ ਤੱਕ ਕੋਈ ਵੀ ਸਪਸ਼ਟ ਜਾਣਕਾਰੀ ਸਾਹਮਣੇ ਨਹੀਂ ਆ ਸਕੀ ਕਿ ਅਸਲ ਵਿੱਚ ਇਹ ਹੋਇਆ ਕੀ ਹੈ। ਮ੍ਰਿਤਕ ਦੇ ਮਾਮਾ ਹਰਜਿੰਦਰ ਸਿੰਘ ਨੇ ਦੱਸਿਆ ਕਿ ਪਰਿਵਾਰ ਕੋਲ ਸਿਰਫ 3 ਏਕੜ ਜ਼ਮੀਨ ਸੀ ਤੇ ਰਾਜਪ੍ਰੀਤ ਦੇ ਪਿਤਾ ਕੁਲਵੰਤ ਸਿੰਘ ਇੱਕ ਪ੍ਰਾਈਵੇਟ ਸਕੂਲ ਵਿੱਚ ਬੱਸ ਚਲਾ ਕੇ ਪਰਿਵਾਰ ਦਾ ਗੁਜ਼ਾਰਾ ਕਰਦੇ ਸਨ। ਪਹਿਲਾਂ ਹੀ ਭਾਰੀ ਕਰਜ਼ੇ ਦੇ ਬੋਝ ਹੇਠ ਦੱਬਿਆ ਪਰਿਵਾਰ ਹੁਣ ਆਪਣੇ ਪੁੱਤਰ ਦੀ ਲਾਸ਼ ਨੂੰ Punjab ਲਿਜਾਉਣ ਵਾਸਤੇ ਅਸਮਰਥ ਹੈ। ਪਰਿਵਾਰ ਨੇ ਮੁੱਖ ਮੰਤਰੀ Bhagwant Singh Mann ਤੇ ਸੰਸਦ ਮੈਂਬਰ ਗੁਰਮੀਤ ਸਿੰਘ ਮੀਤ ਹੇਅਰ ਅਤੇ ਇਲਾਕੇ ਦੇ ਵਿਧਾਇਕ ਕੁਲਵੰਤ ਸਿੰਘ ਪੰਡੋਰੀ ਨੂੰ ਅਪੀਲ ਕੀਤੀ ਹੈ ਕਿ ਉਹ ਰਾਜਪ੍ਰੀਤ ਸਿੰਘ ਦੀ ਲਾਸ਼ ਵਿਦੇਸ਼ ਤੋਂ Punjab ਲਿਆਉਣ ਵਿੱਚ ਉਹਨਾਂ ਦੀ ਸਹਾਇਤਾ ਕਰਨ। ਦੇਖੋ, ਪਰਿਵਾਰ ਵਾਸਤੇ ਬਹੁਤ ਵੱਡਾ ਘਾਟਾ ਪੈ ਗਿਆ। ਹੁਣ ਮਾਂ-ਬਾਪ ਇਕੱਲੇ ਰਹਿ ਗਏ ਆ। ਪਹਿਲਾਂ ਹੀ ਸਮਝ ਲਓ ਕਿ ਦਿਹਾੜੀ ਦੱਪਾ ਕਰਕੇ ਆਪਣਾ ਜਿਹੜਾ ਟਾਈਮ ਟਪਾ ਰਹੇ ਸੀਗੇ।
ਜੀ ਜੀ
ਇੱਕੋ ਇੱਕ ਪੁੱਤ ਸੀਗਾ, ਉਹਦੇ ਉੱਤੇ ਉਮੀਦਾਂ ਸੀਗੀਆਂ। ਵੱਡਾ ਕਰਜ਼ਾ ਲੈ ਕੇ ਹਜੇ 2024 ਦੇ ਵਿੱਚ ਹੀ ਉਹਨੂੰ ਭੇਜਿਆ ਸੀਗਾ, ਅਜੇ ਉਹਦੀ ਪੜ੍ਹਾਈ ਉੱਥੇ ਚੱਲਦੀ ਪਈ ਸੀਗੀ ਤੇ ਆਹ ਸਾਰਾ ਕੁਝ ਸਾਹਮਣੇ ਆ ਗਿਆ। ਸ਼ੱਕੀ ਹਾਲਾਤਾਂ ਵਿੱਚ ਮੌਤ ਹੋਈ ਹੈ ਝੰਡ ਸਾਹਿਬ। ਹੁਣ ਤੁਹਾਨੂੰ ਪਤਾ ਹੀ ਹੈ ਕੈਨੇਡਾ ਦੇ ਵਿੱਚ ਆਏ ਦਿਨ ਕਿਸ ਤਰੀਕੇ ਦੇ ਨਾਲ ਉੱਥੇ ਮੌਤਾਂ ਹੋ ਰਹੀਆਂ। ਨੌਜਵਾਨ ਬੱਚੇ ਜਿਹੜੇ ਆ ਮੌਤ ਦੇ ਮੂੰਹ ਵਿੱਚ ਜਾ ਰਹੇ ਆ, ਜਾਂ ਤਾਂ ਕੋਈ ਨਾ ਕੋਈ ਗੋਲੀ ਮਾਰ ਕੇ ਮਾਰ ਰਿਹਾ, ਜਾਂ ਕੋਈ ਨਸ਼ੇ ਕਰਕੇ, ਜਾਂ ਕਿਸੇ ਨੂੰ ਉਹੀ ਕੁਛ ਨਾ ਕੁਛ ਇਦਾਂ ਦਾ ਕਰ ਦਿੱਤਾ ਜਾਂਦਾ।
ਮਾਨਸਿਕ ਤਣਾਅ ਵੀ ਹੈ ਚੁਗਾਵਾਂ ਸਾਹਿਬ, ਜਿਸ ਤਰੀਕੇ ਦੇ ਨਾਲ ਪ੍ਰੈਸ਼ਰ ਹੈ ਨਾ, ਔਰ ਜਿਸ ਤਰੀਕੇ ਦੇ ਨਾਲ ਪ੍ਰੈਸ਼ਰ ਹੈ ਨਾ ਮਾਪਿਆਂ ਦਾ, ਜਿਸ ਤਰੀਕੇ ਦੇ ਨਾਲ ਪਿੱਛੇ, ਕਿਉਂਕਿ ਖੁਆਬ ਵੱਡੇ ਦੇਖ ਕੇ ਆਪਣੇ ਬੱਚੇ ਨੂੰ ਉਧਰ ਭੇਜਿਆ ਜਾਂਦਾ ਹੈਗਾ, ਪਰ ਉੱਥੇ ਜਦੋਂ ਏਅਰਪੋਰਟ ਤੋਂ ਬਾਹਰ ਉਤਰਦੇ ਨੇ, ਦੇਖਦੇ ਨੇ ਕੰਮ ਕਰਦੇ ਹਾਲਾਤ, ਤੇ ਬਹੁਤੀਆਂ ਓਪਰਚੁਨਿਟੀਜ਼ ਲੱਗਦੀਆਂ ਨਹੀਂ ਹੈਗੀਆਂ, ਜਿਸ ਕਰਕੇ ਬੰਦਾ ਤਣਾਅ ਦੇ ਵਿੱਚ ਚੱਲ ਜਾਂਦਾ। ਇਹ ਵੀ ਇੱਕ ਵੱਡਾ ਕਾਰਨ ਹੈਗਾ ਜੀ।
ਬਿਲਕੁਲ ਜੀ, ਤੁਹਾਨੂੰ ਪਤਾ ਹੀ ਹੈ ਕੈਨੇਡਾ ਵਿੱਚ ਇਸ ਟਾਈਮ ਕੰਮ ਕਾਰ ਦੇ ਹਾਲਾਤ ਜਿਹੜੇ ਆ ਸਟੂਡੈਂਟ ਵਾਸਤੇ ਖਾਸ ਕਰਕੇ ਬਹੁਤ ਜ਼ਿਆਦਾ ਇਸ ਟਾਈਮ ਵਿਗੜੇ ਪਏ ਆ। ਕੰਮਕਾਰ ਮਿਲਦੇ ਨਹੀਂ, ਪੈਸੇ ਖਾਸ ਦਿੰਦੇ ਨਹੀਂਗੇ ਕੰਮਾਂ ਕਾਰਾਂ ਵਾਲੇ। ਤੇ ਤੁਹਾਨੂੰ ਪਤਾ ਹੀ ਹੈ ਜਦੋਂ ਤੁਸੀਂ 18 18 20 20 ਲੱਖ ਦੇ ਕਰਜ਼ੇ ਚੱਕ ਕੇ ਗਏ ਆ, ਫਿਰ ਉਸ ਤੋਂ ਬਾਅਦ ਜਿਹੜੀਆਂ ਹੋਰ ਗਾਂਹ ਪੜ੍ਹਾਈਆਂ ਕਰਨੀਆਂ, ਉਹਦੇ ਵਾਸਤੇ ਰਹਿਣ ਸਹਿਣ, ਖਾਣ ਪੀਣ ਦੇ ਖਰਚੇ ਜਿਹੜੇ ਆ ਉਹ ਵੀ ਨਾਲ ਐਡ ਹੋ ਜਾਂਦੇ ਆ।
ਜੀ।
ਪਿੱਛੋਂ ਪਰਿਵਾਰ ਜਿਹੜੇ ਆ ਉਹ ਵੀ ਫੋਨ ਕਰਦੇ ਆ ਕਿ ਭੇਜੋ ਪੈਸੇ, ਕਰਜ਼ਾ ਲਾਹੁਣਾ, ਠੀਕ ਹੈ ਨਾ। ਤੇ ਜਦੋਂ ਉਧਰ ਕੰਮਕਾਰ ਤੁਸੀਂ ਦੋ ਦੋ ਥਾਵਾਂ ਤੇ ਸ਼ਿਫਟਾਂ ਲਾਉਂਦੇ ਆ, ਦੋ ਦੋ ਜੋਬਾਂ ਕਰਦੇ ਆ, ਤਾਂ ਵੀ ਤੁਹਾਡਾ ਖਰਚਾ ਪੂਰਾ ਨਹੀਂ ਹੁੰਦਾ। ਫਿਰ ਇਹ ਵੀ ਇੱਕ ਡਿਪਰੈਸ਼ਨ ਦਾ ਕਾਰਨ ਬਣਦਾ। ਨੰਬਰ 2 ਤੇ ਸਭ ਤੋਂ ਵੱਡੀ ਗੱਲ ਇਹ ਹੈ ਕਿ ਇਹ ਕੈਨੇਡਾ ਅਮਰੀਕਾ ਦੀ ਚਕਾਚੌਂਧ ਜਿਹੜੀ ਹੈ ਇਹ ਇੱਥੋਂ ਬੈਠਿਆਂ ਤੇ ਲੱਗਦੀ ਹੈ, ਪਰ ਜਦੋਂ ਬੰਦਾ ਜਾ ਕੇ ਉੱਥੇ ਫਸਦਾ ਇਹਦੇ ਵਿੱਚ ਫਿਰ ਪਤਾ ਲੱਗਦਾ ਕਿ ਕਿਸ ਭਾਅ ਵਿਕਦੀ ਹੈ, ਕਿਸ ਤਰੀਕੇ ਦੇ ਨਾਲ ਜਿਹੜੇ ਛੋਟੀ ਉਮਰ ਦੇ ਬੱਚੇ ਉਹਨਾਂ ਤੇ ਵੱਡੇ ਵੱਡੇ ਬੋਝ ਪੈ ਜਾਂਦੇ ਆ।
ਜੀ ਜੀ
ਇੱਕ ਪੜ੍ਹਾਈ ਦਾ ਬੋਝ, ਉਸ ਤੋਂ ਬਾਅਦ ਜਿਹੜੇ ਕਰਜ਼ੇ ਚੁੱਕ ਕੇ ਗਏ ਆ ਉਹ ਪੈਸੇ ਲਾਹੁਣ ਦਾ ਬੋਝ, ਕੰਮ ਨਹੀਂ ਮਿਲਦਾ ਉਹਦਾ ਬੋਝ, ਤੇ ਉਸ ਤੋਂ ਇਲਾਵਾ ਰਹਿਣ ਸਹਿਣ ਵਾਸਤੇ ਤੁਹਾਨੂੰ ਜਗ੍ਹਾ ਲੱਭਣੀ ਪੈਂਦੀ ਆ ਘੱਟੋ ਘੱਟ ਪੈਸਿਆਂ ਵਾਲੀ। ਸੋ ਇਹ ਸਾਰਾ ਕੁਝ ਹੀ ਜਿਹੜਾ ਕਹਿ ਲਓ ਕਿ ਡਿਪਰੈਸ਼ਨ ਦਾ ਕਾਰਨ ਬਣਦਾ ਹੈਗਾ। ਹੁਣ ਇਹ ਮੁੰਡਾ 24 ਸਾਲ ਦਾ ਹੈਗਾ ਤੇ ਮੌਤ ਦੇ ਮੂੰਹ ਵਿੱਚ ਜਾ ਪਿਆ। ਕਾਰਨ ਹਜੇ ਪਤਾ ਨਹੀਂ ਲੱਗ ਰਹੇ ਕਿ ਕੀ ਹੋਇਆ ਹੋਊਗਾ। ਪਰਿਵਾਰ ਜਿਹੜਾ ਉਹ ਹੁਣ ਬਿਪਤਾ ਵਿੱਚ ਪੈ ਗਿਆ। ਇੱਕ ਤਾਂ ਪੈਸਾ ਵੀ ਗਿਆ, ਬੱਚਾ ਵੀ ਗਿਆ ਤੇ ਤੀਸਰਾ ਹੁਣ ਸਾਰੀ ਉਮਰ ਵਾਸਤੇ ਇੱਕ ਰੋਣਾ ਪੈ ਗਿਆ ਪੱਲੇ ਤੇ ਕਰਜ਼ਾ ਵੀ ਜਿਹੜਾ ਉਹ ਪੰਡ ਜਿਹੜੀ ਆ ਸਿਰ ਤੇ ਬੋਝ ਦਾ ਕਾਰਨ ਬਣ ਗਈ ਆ। ਇਹਨਾਂ ਵਾਸਤੇ ਦੇਖੋ, ਉਹਨਾਂ ਦੇ ਦੋਸਤਾਂ ਨੇ ਗੋ ਫੰਡ ਤਾਂ ਬਣਾਇਆ ਹੈਗਾ, ਪਰ ਕਹਿ ਲਈਏ ਕਿ ਝੰਡ ਸਾਹਿਬ, ਇਦਾਂ ਦੀਆਂ ਖਬਰਾਂ ਜਦੋਂ ਆਉਂਦੀਆਂ ਤੇ ਤਕਲੀਫ ਬਹੁਤ ਦਿੰਦੀਆਂ ਕਿ ਆਪਣੇ ਜਿਹੜੇ ਪੰਜਾਬੀ ਨੌਜਵਾਨ ਹੈ, ਬੱਚੇ ਹੈ, ਵਿਦੇਸ਼ਾਂ ਵਿੱਚ ਆਏ ਹੈ, ਪਰ ਜਦੋਂ ਇਦਾਂ ਦੀ ਖਬਰਾਂ ਆਉਂਦੀਆਂ ਨੇ ਤਾਂ ਦਿਲ ਬਹੁਤ ਦੁਖਦਾ ਆ ਕਿ ਕਿਹੜੇ ਪਾਸੇ ਨੂੰ ਇਹ ਸਾਰਾ ਕੁਝ ਜਾ ਰਿਹਾ।
ਜੀ।